ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਕੰਮ ਚੱਲ ਰਿਹਾ ਹੈਗਾ ਜੀ ਆਪਣੀ ਮਸ਼ੀਨ ਤੇ। ਤਿੰਨ ਸੇਮ ਬਾਟਮ ਵਰਕ ਹੋ ਰਿਹਾ ਹੈਗਾ, ਤਿੰਨ ਬਲੈਕ ਕਲਰ ਦੀ ਬਾਟਮ ਤੇ ਵਰਕ ਹੋ ਰਿਹਾ, ਨਾਲ ਇਹਨਾਂ ਦੇ ਪ੍ਰਿੰਟਡ ਸ਼ਰਟ ਆਪਾਂ ਰੈਡੀ ਕੀਤੇ ਨੇ, ਨਾਲ ਇਸ ਦੇ ਪਲੇਨ ਜੋ ਬਾਟਮ ਹੈ ਬਲੈਕ ਕਲਰ ਦੀ ਬਾਟਮ ਦੇ ਉੱਤੇ ਵਰਕ ਹੋ ਰਿਹਾ। ਤਿੰਨ ਸੇਮ ਬਾਟਮਸ ਹੈ, ਤੁਸੀਂ ਦੇਖ ਸਕਦੇ ਹੋ ਮਸ਼ੀਨ ਤੇ ਕੰਮ ਚੱਲ ਰਿਹਾ ਹੈਗਾ ਆਪਣਾ। ਤਾਂ ਇਹ ਪ੍ਰੋਸੈਸਿੰਗ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਜੋ ਕੰਮ ਹੋ ਰਿਹਾ ਸੀ ਆਪਣਾ। ਦੇਖੋ, ਕਸਟਮਰ ਦੀ ਚੁਆਇਸ ਸੀਗੀਆਂ, ਤਿੰਨ ਸਿਸਟਰਸ ਨੇ ਸੇਮ ਸੂਟ ਰੈਡੀ ਕਰਵਾਇਆ ਹੈਗਾ, ਬਾਟਮ 'ਤੇ ਵਰਕ ਕਰਵਾਇਆ ਉਹਨਾਂ ਨੇ। ਦੇਖੋ ਸੇਮ ਇਹ ਜੋਰਜੱਟ ਦਾ ਫੈਬਰਿਕ ਦੇ ਉੱਤੇ ਆਪਾਂ ਬਾਟਮ ਵਰਕ ਕੀਤਾ ਹੈਗਾ, ਤਾਂ ਬਹੁਤ ਸੋਹਣਾ ਬਾਟਮ ਵਰਕ ਰੈਡੀ ਹੋਇਆ ਸੀ। ਆ ਦੇਖੋ, ਸੂਟ ਰੈਡੀ ਹੋ ਕੇ ਬਹੁਤ ਸੋਹਣੇ ਬਣੇ ਸੀਗੇ, ਨਾਲ ਦੁਪੱਟੇ ਟਾਈ ਐਂਡ ਡਾਈ ਦੇ ਆਪਾਂ ਰੈਡੀ ਕੀਤੇ ਆ ਤੇ ਸ਼ਰਟ ਸੀਗੇ ਜੋ ਪ੍ਰਿੰਟਡ ਸ਼ਰਟ ਸੀ, ਨਾਲ ਬਾਟਮ ਸੀਗੇ। ਤਾਂ ਤਿੰਨੇ ਸੂਟ ਬਹੁਤ ਹੀ ਪਿਆਰੇ ਰੈਡੀ ਹੋਏ ਸੀ, ਬਹੁਤ ਸੋਹਣੇ ਹੋਏ ਸੀ। ਇਸ ਤੋਂ ਨੈਕਸਟ ਆਪਾਂ ਜੋ ਸੂਟ ਰੈਡੀ ਕੀਤੇ ਸੀ ਕਸਟਮਰਸ ਤੇ, ਜਾਂ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ, ਦੇਖ ਰਹੇ ਹੋ ਤੁਸੀਂ ਸਕਰੀਨ ਤੇ, ਇਹਨਾਂ 'ਚ ਕੋਈ ਵੀ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਕਾਟਨ ਤੇ ਹੈਗਾ, ਇਹ ਨੈਚੁਰਲ ਕਰੇਪ ਦੇ ਉੱਤੇ ਡਿਜ਼ਾਈਨ ਬਣਿਆ ਹੋਇਆ, ਇਹ ਕਾਟਨ ਦੇ ਉੱਤੇ ਹੈਗਾ। ਇਹਨਾਂ ਵਿੱਚੋਂ ਕੁਝ ਫੈਬਰਿਕ ਕਸਟਮਰਸ ਦਾ ਆਪਣਾ, ਉਹ ਖੁਦ ਫੈਬਰਿਕ ਦੇ ਕੇ ਜਾਂਦੇ ਆ ਤੇ ਆਪਣੇ ਤੋਂ ਜਿਹੜਾ ਕਿ ਵਰਕ ਕਰਵਾ ਲੈਂਦੇ ਹੈਗੇ ਆ। ਬਟ ਔਨਲਾਈਨ ਦੇ ਵਿੱਚ ਕੀ ਹੁੰਦਾ ਜੀ, ਫੈਬਰਿਕ ਵੀ ਸਾਨੂੰ ਲਗਾਉਣਾ ਪੈਂਦਾ, ਵਰਕ ਵੀ ਸਾਨੂੰ ਕਰਨਾ ਪੈਂਦਾ। ਇਹ ਵਾਲੇ ਸੂਟ ਤੁਸੀਂ ਲਾਸਟ ਵੀਡੀਓ 'ਚ ਦੇਖੇ ਸੀ, ਆਪਾਂ ਬਲੈਕ ਵਰਕ ਕੀਤਾ ਸੀਗਾ ਮਸਟਰਡ ਦੇ ਉੱਪਰ, ਬਹੁਤ ਸੋਹਣਾ ਰੈਡੀ ਹੋਇਆ ਸੀ। ਉਹ ਸੂਟ ਤੋਂ ਬਾਅਦ ਬਹੁਤ ਆਰਡਰਸ ਆਏ ਆਪਾਂ ਨੂੰ ਇਸ ਡਿਜ਼ਾਈਨ ਦੇ। ਇਹ ਬਲੈਕ ਸੂਟ ਤੇ ਵਰਕ ਹੈ, ਇਹ ਵੀ ਤੁਸੀਂ ਕਰਵਾ ਸਕਦੇ ਹੋ। ਐਸਕੇ ਦੀ ਆਪਾਂ ਕਾਟਨ ਯੂਜ਼ ਕੀਤੀ ਸੀ, ਬਹੁਤ ਕੁਆਲਿਟੀ ਦੀ ਇਹ ਪੇਂਟ ਹੈ। ਸੋ ਹਰ ਤਰ੍ਹਾਂ ਦੇ ਫੈਬਰਿਕ ਆਪਣੇ ਕੋਲ ਅਵੇਲੇਬਲ ਨੇ। ਇਹ ਦੇਖੋ ਜੀ, ਇਹ ਟੈਬੀ ਦਾ ਫੈਬਰਿਕ ਜੋ ਚੱਲ ਰਿਹਾ, ਤੁਸੀਂ ਇਹ ਲੈ ਕੇ ਇਸ ਦੀ ਬਾਟਮ ਤੇ ਵਰਕ ਕਰਵਾ ਸਕਦੇ ਹੈਗੇ ਹੋ। ਬਾਟਮ ਦੇ ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋ, ਆਪਣੇ ਕੋਲ ਵਰਕ ਕਰਵਾ ਸਕਦੇ ਹੋ। ਪ੍ਰਿੰਟਡ ਵੈਸੇ ਵੀ ਅਵੇਲੇਬਲ ਹੈ, ਪ੍ਰਿੰਟ ਸੂਟ ਲੈਣੇ ਹੋਣ ਉਹ ਵੀ ਤੁਸੀਂ ਲੈ ਸਕਦੇ ਹੋ, ਅਗਰ ਬਾਟਮ ਤੇ ਵਰਕ ਕਰਵਾਉਣਾ ਹੋਵੇ ਉਹ ਵੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਕਸਟਮਾਈਜ਼ ਕਰਵਾਉਣਾ ਹੋਵੇ, ਆਪਣੇ ਤਰੀਕੇ ਨਾਲ ਰੈਡੀ ਕਰਵਾਉਣਾ ਹੋਵੇ, ਘੇਰੇ ਤੇ ਵਰਕ ਕਰਾਉਣਾ ਹੋਵੇ, ਬਾਟਮ ਤੇ, ਗਲੇ ਤੇ, ਇਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਬਹੁਤ ਸੁਪਰ ਡੁਪਰ ਹਿੱਟ ਹੋ ਰਿਹਾ ਹੈਗਾ। ਤਾਂ ਇਹ ਸਾਰੇ ਡਿਜ਼ਾਈਨ ਆਪਾਂ ਰੈਡੀ ਕਰਕੇ ਤੁਹਾਨੂੰ ਦੇ ਸਕਦੇ ਨੇ। ਇਹ ਕਲਰਸ ਹੈਗੇ ਜੀ ਨੈਚੁਰਲ ਕਰੇਪ ਦੇ, ਆਪਣੇ ਕੋਲ ਅਵੇਲੇਬਲ ਸ਼ੇਡਸ ਆ। ਇਹਨਾਂ ਵਿੱਚੋਂ ਤੁਸੀਂ ਕਿਸੇ ਵੀ ਸ਼ੇਡ ਦੇ ਉੱਤੇ ਕੋਈ ਵੀ ਡਿਜ਼ਾਈਨ ਹੈ ਰੈਡੀ ਕਰਵਾ ਸਕਦੇ ਹੈਗੇ ਹੋ। ਇਸ ਤੋਂ ਇਲਾਵਾ ਆਪਣੇ ਕੋਲ ਫੈਬਰਿਕ ਜੋਰਜੱਟ ਦਾ ਫੈਬਰਿਕ ਵੀ ਹੈਗਾ, ਸ਼ਿਮਰ ਦਾ ਵੀ ਹੈਗਾ, ਕਰਸ਼ ਦਾ ਵੀ ਹੈਗਾ, ਕਰਸ਼ ਟਿਸ਼ੂ ਦਾ, ਗਲਾਸ ਟਿਸ਼ੂ ਦਾ, ਕੋਈ ਵੀ ਯੂਜ਼ ਕਰ ਸਕਦੇ ਹੋ, ਬਟ ਆਮ ਜੋ ਯੂਜ਼ ਹੁੰਦੀ ਹੈ ਇਹ ਕਰੇਪ ਸਟੈਂਡਰਡ ਕੁਆਲਿਟੀ ਦੀ ਵਧੀਆ ਕਰੇਪ ਰਹਿਣ ਵਾਲੀ ਹੈ। ਇਸ ਦੇ ਉੱਪਰ ਤੁਸੀਂ ਕੋਈ ਵੀ ਹੈਵੀ ਡਿਜ਼ਾਈਨ, ਮਾਡਲ ਦਾ ਡਿਜ਼ਾਈਨ ਕਿਤੋਂ ਵੀ ਕੋਈ ਵੀ ਤੁਹਾਨੂੰ ਪਿਕ ਪਾ ਸਕਦੇ ਹੈਗੇ ਹੋ, ਆਪਾਂ ਉਹੀ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਪ੍ਰੀਮੀਅਮ ਕੁਆਲਿਟੀ ਦੀ ਇਹ ਆਪਾਂ ਨੈਚੁਰਲ ਕਰੇਪ ਜਿਹੜੀ ਸਟੈਂਡਰਡ ਪਿਓਰ ਕਰੇਪ ਯੂਜ਼ ਕਰਾਂਗੇ, ਠੀਕ ਹੈ। ਨੈਚੁਰਲ ਕਰੇਪ ਵੀ ਹੈ, ਸਟੈਂਡਰਡ ਕਰੇਪ ਵੀ ਹੈਗੀ ਹੈ। ਹਰ ਰੇਂਜ ਦੇ ਵਿੱਚ ਫੈਬਰਿਕ ਆਪਣੇ ਕੋਲ ਅਵੇਲੇਬਲ ਆ। ਅਸੀਂ ਤੁਹਾਡੀ ਰੇਂਜ ਦੇ ਅੰਡਰ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਤੁਸੀਂ ਨਾਲ ਦੁਪੱਟਾ ਐਡ ਕਰਵਾ ਸਕਦੇ ਹੋ, ਔਰਗੈਂਜ਼ਾ ਦਾ, ਚਨੂਨ ਦਾ, ਮਸਲੀਨ ਦਾ, ਕਮਲ ਚਨੂਨ ਦਾ, ਕਿਸੇ ਵੀ ਟਾਈਪ ਦਾ ਦੁਪੱਟਾ ਤੁਸੀਂ ਐਡ ਕਰਵਾ ਸਕਦੇ ਹੈਗੇ ਹੋ। ਹਰ ਤਰ੍ਹਾਂ ਦੇ ਆਪਣੇ ਕੋਲ ਫੈਬਰਿਕ ਅਵੇਲੇਬਲ ਨੇ ਐਂਡ ਡਿਜ਼ਾਈਨ ਤੁਹਾਡੀ ਮਰਜ਼ੀ ਦਾ, ਜੋ ਵੀ ਤੁਸੀਂ ਕਹੋਗੇ ਉਹੀ ਆਪਾਂ ਰੈਡੀ ਕਰਕੇ ਤੁਹਾਨੂੰ ਦੇ ਸਕਦੇ ਹੈਗੇ ਆ। machine work ਤੁਸੀਂ ਦੇਖ ਹੀ ਰਹੇ ਆਪਣੀ ਕੰਪਿਊਟਰ ਤੇ ਮਸ਼ੀਨ ਤੇ ਚਾਰ ਸੂਟ ਇੱਕ ਵਾਰ 'ਚ ਬਣਦੇ ਹੈਗੇ ਆ। ਸੋ ਅਗਰ ਤੁਸੀਂ ਸਾਨੂੰ ਚਾਰ ਸੂਟਸ ਦਾ ਆਰਡਰ ਦਿੰਦੇ ਹੋ ਤਾਂ ਤੁਹਾਨੂੰ ਹੋਲਸੇਲ ਪ੍ਰਾਈਸ ਮਿਲੇਗਾ, ਕਿਉਂਕਿ ਇੱਕ ਹੀ ਡਿਜ਼ਾਈਨ ਦੇ ਚਾਰ ਸੂਟ ਅਗਰ ਰੈਡੀ ਕਰਵਾਓਗੇ ਤਾਂ ਹੋਲਸੇਲ ਪ੍ਰਾਈਸ 'ਤੇ ਪ੍ਰਾਈਸ ਮਿਲੂਗਾ ਤੁਹਾਨੂੰ। ਅਗਰ ਕਿਸੇ ਬੁਟੀਕ ਵਾਲਿਆਂ ਨੇ ਸੂਟ ਰੈਡੀ ਕਰਵਾਉਣੇ ਹਨ, ਉਹ ਵੀ ਸਾਡੇ ਤੋਂ ਇਕੱਠੇ ਰੈਡੀ ਕਰਵਾ ਸਕਦੇ ਨੇ। ਇਹ ਸਾਰੇ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ 'ਤੇ ਬਣਵਾ ਸਕਦੇ ਹੈਗੇ ਹੋ। ਵਿਦਆਊਟ ਦੁਪੱਟਾ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ, ਵਿਦ ਦੁਪੱਟਾ ਵੀ। ਇਹ ਬੋਟਮ ਤੇ ਵਰਕ ਦੇ ਡਿਜ਼ਾਈਨ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਬੋਟਮ ਤੇ ਵਰਕ ਦਾ। ਸੋ ਆਪਣੇ ਕੋਲ Handwork ਵੀ ਅਵੇਲੇਬਲ ਹੈ, Aari work ਵੀ, machine work ਵੀ, computer work ਵੀ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਐਮਬਰੋਇਡਰੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਇਹ ਸਾਰੇ ਤੁਸੀਂ ਦੇਖ ਸਕਦੇ ਹੋ ਬਾਟਮ ਵਰਕ ਦੇ ਡਿਜ਼ਾਈਨ ਆ, ਬਹੁਤ ਹੀ ਪਿਆਰੇ। ਇਹਨਾਂ 'ਚੋਂ ਕੋਈ ਵੀ ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ। ਇਹ ਆਪਾਂ ਫੁਲਕਾਰੀ ਦਾ ਡਿਜ਼ਾਈਨ ਰੈਡੀ ਕੀਤਾ ਸੀ, ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਉੱਤੇ। ਇਹ ਵਿਦ ਦੁਪੱਟਾ ਜੋਰਜੱਟ ਦਾ ਸੂਟ ਸੀਗਾ ਜੀ, ਇਹ ਸਪਨ ਦਾ ਸੂਟ ਸੀਗਾ ਜੀ। ਸੋ ਤੁਸੀਂ ਸਰਦੀਆਂ ਵਾਲੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਹੁਣ ਸਰਦੀਆਂ ਆਉਣ ਵਾਲੀ ਹੈ ਤਾਂ ਤੁਸੀਂ ਕੈਜੂਅਲ ਪਾਉਣ ਲਈ, ਟੀਚਰਸ, ਬੈਂਕ 'ਚ ਜੋਬ ਕਰਨ ਵਾਲੇ, ਡੇਲੀ ਅਪ ਡਾਊਨ ਕਰਨ ਵਾਲੇ ਲੇਡੀਜ਼, ਸਿੰਪਲ ਸੋਬਰ ਜਿਹੇ ਸੂਟ ਵੀ ਰੈਡੀ ਆਪਣੇ ਕੋਲੋਂ ਕਰਵਾ ਸਕਦੇ ਹੈਗੇ ਹੋ। ਹਰ ਤਰ੍ਹਾਂ ਦੀ ਡਿਜ਼ਾਈਨਿੰਗ ਆਪਣੇ ਕੋਲ ਅਵੇਲੇਬਲ ਆ। ਦੇਖੋ ਕਿ ਸਿੰਪਲ ਸੋਬਰ ਡਿਜ਼ਾਈਨ ਆਪਾਂ ਰੈਡੀ ਕੀਤੀ ਸੀ ਇਹ ਵੀ ਕਾਫੀ ਸੂਟਸ। ਸੋ ਤੁਸੀਂ ਜੋ ਵੀ ਆਰਡਰ ਕਰਾਉਣਾ ਹੋਏ, ਇੰਸਟਾਗ੍ਰਾਮ ਤੋਂ ਦੇਖ ਕੇ ਕੋਈ ਵੀ ਮਾਡਲ ਦੀ ਪਿਕ, ਡਿਜ਼ਾਈਨ ਸਾਨੂੰ ਭੇਜ ਕੇ ਆਪਣੀ ਪਸੰਦ ਦੇ ਫੈਬਰਿਕ ਤੇ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈਗਾ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਜਿਹੜੇ ਸੂਟ ਤੁਸੀਂ ਰੈਡੀ ਕਰਵਾਉਣੇ ਆ, ਉਹਦੀ ਹਾਫ ਪੇਮੈਂਟ ਪਹਿਲਾਂ ਹੋਏਗੀ, ਬਾਕੀ ਅਸੀਂ ਸੂਟ ਤਿਆਰ ਹੋਣ ਤੋਂ ਬਾਅਦ। Thank you.